ਨਾ ਹੋਈ ਇਹੋ ਢੇ ਘਰ ਨਾਲ ਇਹ ਕੀ ਕਿਨੇ ਅੱਗ ਲਾਈ ਆ ਜੀ ਇਹ ਸਰਪੰਚ ਨੇ ਲਵਾਈ ਆ ਜੀ ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਸਾਡੇ ਮਾਮਬ ਸੱਟਿਆ ਜੀ ਇਹਨਾਂ ਨੇ ਕਾਹਦੇ ਬੰਮ ਸੱਟਿਆ ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ ਸਾਡੇ ਇਥੋਂ ਗਲੀ ਚੋਂ ਮੁੰਡੇ ਨੇ ਕਹਤਾ ਕਿ ਨਾ ਯਾਰ ਪੈਂਟ ਚ ਨਾ ਵੇਚਿਆ ਕਰ ਜਿੱਟ ਉਹ ਦੋ ਤਿੰਨ ਕਰਪਾਨਾ ਗੁਰਵਿੰਦਰ ਨੇ ਮਾਰਿਆ ਮੇਰੇ ਮੁੰਡੇ ਤੇ ਲੱਤਾਂ ਤੇ ਰਾਤ ਅਕਲਾਤੀ ਪਾਸ ਸਾਡੇ ਘਰਾਂ ਨੂੰ ਮੰਦਿਰ ਲੜੀ ਸੀਗੀ ਜੀ ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀ ਗੇ ਇਸ ਗੱਲ ਵਿੱਚ ਅੱਛਾ ਅੱਗ ਲਾਗੇ ਜੀ ਰਾਤ ਨੂੰ ਅਸੀਂ ਤਾਂ ਆਪਣੀ ਜਾਨ ਬਚਾ ਕੇ ਭੱਜ ਗਏ ਜੀ ਆਹਾ ਜਿੰਨੇ ਘਰ ਸਾੜੇ ਇਹ ਇਸੇ ਕਾਰਨ ਸਾੜੇ ਹੋਏ ਅੱਛਾ ਐਸੇ ਉਹ ਮੁੰਡੇ ਨੂੰ ਆਦੇ ਹੀ ਬਈ ਯਾਰ ਨਸ਼ਾ ਜਿਹੜਾ ਉਹ ਬਾਹਰ ਅੰਦਰ ਵੇਚਿਆ ਕਰ ਮੁੰਡਾ ਜਿਹੜਾ ਚਿੱਟਾ ਵੇਚਦਾ ਅੱਛਾ ਤੇ ਲੜੜਾਈ ਤਾਂ ਦੂਦੇ ਘਰ ਆ ਲੈਣਾ ਸੀ ਗਵਣ ਗਵਣ ਕੇ ਦੇਹੀ ਤਾਂ ਸ਼ਰਾਬ ਨੂੰ ਪਿੱਛੇ ਬਸ ਮੁੰਡਾ ਗਿਆ ਇੰਨਾ ਕੰਮ ਹੋ ਗਿਆ ਬਦੂng ਦੇ ਵੇਚਦੇ ਨੇ ਇਹ ਇਹ ਤਾਂ ਵੇਚਦੇ ਤਾਂ ਹੀ ਬਹੁਤ ਚਿਰ ਦੇ ਵੇਚਦੇ ਪੰਜ ਸੱਤ ਸਾਲ ਹੋ ਗਏ ਉਹਨੇ ਤੇ ਪੁਲਿਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਿਸ ਨੇ ਖੜੇ ਖੜੇ ਕਰ ਲੈਂਦੇ ਹਨ ਕਰ ਲੈਂਦੇ ਪੁਲਿਸ ਵਾਲੇ ਤੇ ਚੜਾ ਆਕਰ ਨੂੰ ਸਰਪੰਚ ਕੋਲੇ ਗਿੰਗਾ ਅਸੀਂ ਪੰਜ ਬੁੜੂng ਇਕੱਠੇ ਹੋ ਕੇ ਵੀ ਸਾਡਾ ਟਕਾ ਕਰਾਓ ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਉਹਨੂੰ ਕਹਿਤਾ ਵੀ ਚਿੱਟਾ ਵੇਚਦਾ ਕਹਿੰਦਾ ਮੈਂ ਤਾਂ ਸਰਪੰਚਾਂ ਨਾਲ ਦੇ ਘਰ ਨੂੰ ਅੱਗ ਲਾਉਂਗਾ ਇਕੱਲੇ ਇਕੱਲੇ ਨੂੰ ਅੱਛਾ ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਨਾ ਪਿਆ ਵੀ ਮੇਰੇ ਕੋਲੇ ਬੁੜੂngਾਂ ਨੂੰ ਤਾਂ ਹੁਕਮ ਕੱਢਿਆ ਨਾ ਵੀ ਸਾਡੇ ਸਾਹਮਣੇ ਕਿਸੇ ਨੇ ਕਿਸੇ ਤੇ ਕੋਈ ਚੀਜ਼ ਨਹੀਂ ਮਾਰੀ ਰੋੜਾ ਐ ਇੱਕ ਡਲੀ ਕਿਸੇ ਨੇ ਕੋਈ ਨਹੀਂ ਗੱਲ ਤੁਸੀਂ ਅਸੀਂ ਘਰੋਂ ਘਰੀ ਗਏ ਐ ਇਹ ਦੋਨੇ ਤਰ੍ਹਾਂ ਆਪਸ ਵਿੱਚ ਦੇ ਚਾਚੇ ਤਾਏ ਦੇ ਪੁੱਤ ਐ ਜੀ ਜਿਨ੍ਹਾਂ ਦੀ ਆਪਸ ਵਿੱਚ ਜਿਨ੍ਹਾਂ ਦੇ ਘਰ ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਆ ਉਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਐ ਜੀ ਤਾਂ ਚਾਚੇ ਤਾਏ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲੇ ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ ਇੱਕ ਤੋਂ ਬਾਅਦ ਇੱਕ ਘਰ ਦੇ ਵਿੱਚ ਲੱਗੀ ਹੋਈ ਭਿਆਨਕ ਤਰੀਕੇ ਨਾਲ ਅੱਗ ਜਲਿਆ ਹੋਇਆ ਸਮਾਨ ਤੇ ਕੱਲੇ-ਕੱਲੇ ਸਮਾਨ ਦੀ ਹੋਈ ਭੰਨ ਤੋੜਦੀਆਂ ਇਹ ਤਸਵੀਰਾਂ ਨੇ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੀਆਂ ਜਿੱਥੇ ਨਸ਼ਾ ਤਸਕਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਸਭ ਕਹਿਰ ਵਰਤਾਇਆ ਗਿਆ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਇਨ੍ਹਾਂ ਘਰਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਤਾਂ ਉਹਨਾਂ ਦੇ ਵੱਲੋਂ ਪੈਟਰੋਲ ਬੰਬ ਸੁੱਟ ਕੇ 8 ਘਰਾਂ ਨੂੰ ਸ਼ਰੀਅਮ ਅੱਗ ਲਗਾ ਦਿੱਤੀ ਗਈ ਤੇ ਲੁੱਟ ਮਾਰ ਕੀਤੇ ਗਏ ਇੰਨਾ ਹੀ ਨਹੀਂ ਪੀੜਤਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਹੁਣ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਰਹੇ ਨੇ ਨਸ਼ਾ ਤਸਕਰ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਪੁਲਿਸ ਦੇ ਉੱਤੇ ਵੀ ਕੋਈ ਕਾਰਵਾਈ ਨਾ ਕਰਨ ਦੀ ਇਲਜ਼ਾਮ ਲਗਾਏ ਨੇ ਤੇ ਨਸ਼ਾ ਤਸਕਰਾਂ ਦੇ ਨਾਲ ਮਿਲੀਭੁਗਤ ਹੋਣ ਦੇ ਇਲਜ਼ਾਮ ਪੀੜਤ ਪਰਿਵਾਰਾਂ ਦੇ ਵੱਲੋਂ ਲਗਾਏ ਗਏ ਨੇ ਕੀ ਹੈ ਪੂਰਾ ਮਾਮਲਾ ਪੀੜਤਾਂ ਦੀ ਜ਼ੁਬਾਨੀ ਸੁਣ ਲਵੋ ਕੀ ਘਟਨਾ ਹੋਈ ਏ ਤੁਹਾਡੇ ਘਰ ਨਾਲ ਇਹ ਕੀ ਕਿਨੇ ਅੱਗ ਲਾਈ ਆ ਇਹ ਇਹ ਸਰਪੰਚ ਨੇ ਲਵਾਈਆ ਜੀ ਹਰਜਿੰਦਰ ਹਰਵਿੰਦਰ ਨੇ ਲਾਈ ਅੱਗ ਤੁਹਾਡੇ ਅੱਛਾ ਕਾਰਨ ਕੀ ਹੈ ਕਿਸ ਚੀਜ਼ ਨਾਲ ਅੱਗ ਲਾਈ ਆ ਜੀ ਬੰਬ ਸੱਟਿਆ ਜੀ ਇਹਨਾਂ ਨੇ ਕਾਹਦੇ ਬੰਬ ਸੱਟਿਆ ਆ ਜਿਹੜੇ ਪੈਟਰੋਲ ਵਾਲੇ ਹੁੰਦੇ ਆ ਜੀ ਅੱਛਾ ਉਹਨਾਂ ਨਾਲ ਅੱਗ ਲਾਈ ਹੋਈ ਆ ਅੱਛਾ ਜੀ ਸੋ ਕਾਰਨ ਕੀ ਹੈਗਾ ਕਾਰਨ ਜਿੱਟੇ ਦਾ ਸੀਗਾ ਜੀ ਚੱਕਰ ਚਿੱਟਾ ਵੇਚਦਾ ਜੀ ਉਹ ਮੋਟੀ ਬਲੈਕ ਕਰਦਾ ਪਿੰਡ 'ਚ ਕਰਦਾ ਸੀਗਾ ਸਾਡੇ ਇੱਥੋਂ ਗਲੀ 'ਚੋਂ ਮੁੰਡੇ ਨੇ ਕਹਦਾ ਕਿ ਨਾ ਯਾਰ ਪਿੰਡ 'ਚ ਨਾ ਵੇਚਿਆ ਕਰ ਜਿੱਟਾ ਵੀ ਤੂੰ ਬਾਹਰ ਵੇਚ ਲੈ ਇੱਥੇ ਪਿੰਡ ਦੇ ਬੱਚੇ ਨਾ ਖਰਾਬ ਕਰ ਐਨੀ ਗੱਲ ਕਹੀ ਆ ਕਹਿੰਦਾ ਬੱਸ ਮੈਂ ਕਿਸੇ ਨੂੰ ਨਹੀਂ ਛੱਡਦਾ ਮੈਂ ਤਾਂ ਕਰਨੀ ਆ ਤਾਂ ਕਰਨੀ ਆ ਤੁਸੀਂ ਕੌਣ ਹੁੰਨੇ ਆ ਸਾਨੂੰ ਰੋਕਣ ਵਾਲੇ ਆਏ ਆ ਜਿਵੇਂ ਵਾ ਵਾਸ ਇਹ ਗੱਲਾਂ ਕਰਕੇ ਸਾਡੇ ਨਾਲ ਅਜ ਪੰਜ ਦਿਨੋਂ ਕਿਸੀ ਲੜਾਈ ਚੱਲੀ ਜਾਂਦੀ ਏ ਨੂੰ ਅੱਛਾ ਜੀ ਸਾਡਾ ਕੋਈ ਇਨਸਾਫ ਨਹੀਂ ਹੋਇਆ ਅਸੀਂ ਰੌਪਟ ਵੀ ਕਰਵਾ ਗਏ ਕੋਈ ਪੁਲਿਸ ਵਾਲਾ ਨਹੀਂ ਆ ਕੇ ਖੜਾ ਕੋਈ ਆਗਰ ਨੂੰ ਸਰਪੰਚ ਕੋਲੇ ਗਿੰਗਾ ਅਸੀਂ ਪੰਜ ਬੁਰਗਾ ਇਕੱਠਾ ਹੋ ਕੇ ਵੀ ਸਾਡਾ ਟਕਾ ਕਰਾਓ ਅਸੀਂ ਗਲਤੀ ਮੰਨਦੇ ਆਂ ਵੀ ਅਸੀਂ ਉਹਨੂੰ ਕਹਿਤਾ ਵੀ ਚਿੱਟਾ ਵੇਚਦਾ ਅਸੀਂ ਵੀ ਅੱਗੇ ਤੋਂ ਕਹਿੰਦੇ ਨਹੀਂ ਵੀ ਚਿੱਟਾ ਵੇਚਦਾ ਇਹ ਤੇ ਮੈਂ ਕਿਹਾ ਵੀ ਸਾਨੂੰ ਬਖਸ਼ ਦੋ ਪਰ ਇਹ ਗੱਲ ਉਹਨੇ ਸਰਪੰਚ ਨੇ ਕੋਈ ਵੀ ਕੁਝ ਨਹੀਂ ਸਾਨੂੰ ਇਨਸਾਫ ਨਹੀਂ ਦਿਵਾਇਆਗਾ ਅੱਗੋਂ ਇਨਸਾਫ ਦਿਵਾਉਣ ਦੀ ਬਜਾਏ ਅੱਗੋਂ ਕਨਕਾ ਨਾ ਕੋਈ ਨਾ ਮਨੋ ਸਮਝੀ ਟੱਕਰ ਕਰ ਲੋ ਅਸੀਂ ਟੱਕਰ ਕੀ ਕਰ ਸਕਦੇ ਜੀ ਅਸੀਂ ਤਾਂ ਟੱਕਰਾਂ ਚ ਕੰਮ ਕਰਕੇ ਦਾਦਾ ਟਾਈਮ ਪਾਸ ਕਰਦੇ ਸੀ ਸਰਪੰਚ ਦੇ ਘਰੇ ਜਾ ਕੇ ਮੈਨੂੰ ਧਮਕਾ ਦਿੱਤੋਂ ਉਹਨਾਂ ਦੇ ਗੱਡੀ ਲੈ ਕੇ ਉੱਥੇ ਘਰੇ ਲਾ ਕੇ ਕਨਾਂ ਇਹਨੂੰ ਵੜਦਾ ਉਹ ਹੰਦਾ ਵੜਨਾ ਨਹੀਂ ਇੱਥੇ ਅਜੇ ਉਹਨੇ ਕਿਰਪਾਨ ਕੱਢੀ ਵੀ ਆ ਮੈਨੂੰ ਮਾਰਨ ਵਾਸਤੇ ਇੱਥੇ ਪਿੰਡ ਵੀ ਬਹੁਤ ਇਕੱਠਾ ਹੋਇਆ ਸੀ ਉਹਨਾਂ ਦੇ ਕੈਮਰੇ 'ਚ ਵੀ ਰਿਕਾਰਡ ਆ ਇਹ ਚੀਜ਼ਾਂ ਤੇ ਗਣਾ ਮਤਾ ਸਰਪੰਚਾਂ ਦੇ ਘਰ ਨੂੰ ਅੱਗ ਲਾਉਂਗਾ ਕੱਲੇ ਕੱਲੇ ਨੂੰ ਅੱਛਾ ਸਰਪੰਚ ਨੇ ਇੱਕ ਵਾਰ ਨਹੀਂ ਕਿਹਾ ਵੀ ਹਾਂ ਬਈ ਤੂੰ ਇਹ ਕੀ ਕਰਨਾ ਪਿਆ ਵੀ ਮੇਰੇ ਕੋਲੇ ਬੁਢਾ ਨੂੰ ਧਮਕਾ ਦੇ ਜਨਾ ਵੀ ਤੂੰ ਨਹੀਂ ਇਹ ਕੰਮ ਕਰਨਾ ਅੱਗੋਂ ਸਰਪੰਚ ਵੀ ਮੁੱਕਰੀ ਜਾਂਦਾ ਜੀ ਕੋਈ ਐਮਐਲਏ ਤੱਕ ਕੋਈ ਆ ਕੇ ਨਹੀਂ ਖੜਾ ਇੱਥੇ ਕੱਲੀ ਪੁਲਿਸ ਆਹ ਐਸਪੀ ਆਹ ਐਸਐਟੂ ਆਈ ਸੀਗੀ ਤੇ ਉਹ ਵੀ ਆ ਕੇ ਮੁੜ ਗਈ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾਗਾ ਨੁਕਸਾਨ ਹੋਇਆ ਜੀ ਨੁਕਸਾਨ ਵੀਰੇ ਸਾਡਾ ਸਾਰਾ ਹੀ ਹੋ ਗਿਆ ਸਾਨੂੰ ਪੈਨ ਨੂੰ ਵੀ ਸਾਡੇ ਜਿਹੜੇ ਤੇੜਾ ਲਿੜੇ ਇਹੀ ਆ ਕੱਲੇ ਸਾਡੇ ਕੋਲ ਸਾਡੇ ਕੋਲ ਲਿੜੇ ਵੀ ਹੈ ਨਹੀਂਗੇ ਕੋਈ ਠੀਕ ਹੈ ਕੀ ਮੰਗ ਕਰਦੇ ਹੋਗੇ ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਜਿਹੜਾ ਜੋ ਵੀ ਆ ਹੋਇਆ ਹੈਗਾ ਨੁਕਸਾਨ ਹੋਇਆ ਸਾਡੀ ਪਰਵਾਈ ਕੀਤੀ ਜਾਵੇ ਸਾਡਾ ਘਰ-ਬਾਰ ਜੇ ਉਹ ਜੋ ਸੀਗਾ ਸਾਨੂੰ ਦਿੱਤਾ ਜਾਵੇ ਕੀ ਨਾਮ ਹੈ ਤੁਹਾਡਾ ਨਾਮ ਜੀ ਸਰਬਜੀਤ ਕੌਰ ਮੇਰਾ ਆਵਾ ਕੀ ਘਟਨਾ ਹੋਈ ਹੈ ਮੇਰਾ ਨਾਮ ਆ ਜੀ ਮੇਜਰ ਅੱਛਾ ਜੀ ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੋ ਹੀ ਆ ਨਸ਼ੇ ਤੋਂ ਬਚੋ ਹੂੰ ਠੀਕ ਹੈ ਨਹੀਂ ਆਹਾ ਜਿੰਨੇ ਘਰ ਸਾੜੇ ਹੈ ਹੂੰ ਇਹ ਇਸੇ ਕਾਰਨ ਸਾੜੇ ਹੋਏ ਅੱਛਾ ਐਸੇ ਉਹ ਮੁੰਡੇ ਨੂੰ ਆਦੇ ਹੀ ਬਈ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ ਹੈ ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਆਖੀ ਸੀ ਆਖੀ ਕਿ ਨਹੀਂ ਅੱਛਾ ਜੀ ਔ ਮੜੀ ਮੁੱਟੀ ਇਹਨਾਂ ਦੀ ਹੋਈ ਹੋਣੀ ਹੈ ਜਿੱਦ ਦੇ ਇਹ ਗੱਲ ਹੋਈ ਆ ਸ਼ੁਰੂ ਵਿੱਚੋਂ ਐਸੇ ਉਹ ਨਾ ਕੇ ਉੱਠ ਗਿਆ ਤੇ ਮੈਂ ਪੈਰ ਤੋਂ ਹੀ ਜਨ ਦੁਕਾਨ ਸੇ ਹਾ ਦੁਕਾਨਾ ਸਾਹਮਣੇ ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੇ ਦੀ ਤਿਆਰੀ ਜੀ ਉਹਨਾਂ ਦੀ ਉਹਦਾ ਗੱਡੀ ਲੈ ਕੇ ਇੱਥੇ ਆ ਗਏ ਇੱਥੇ ਆ ਗਏ ਮੇਰਾ ਦੋ ਉਹ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪਹਿ ਗਿਆ ਚਾਰ ਪੰਜ ਲਗਾੜੇ ਘੋੜਸੀ ਉਹਦੇ ਨਾਲ ਜਦੋਂ ਪਹਿ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ ਜਦੋਂ ਲਿਆਏ ਸਿੱਧਾ ਇੱਥੇ ਅੰਦਰ ਜੇ ਝਾੜ ਤਾ ਮਹਨਾਇ ਦੇ ਨਾਲ ਲੜੋ ਯਮਾ ਕਰੇ ਉਹ ਇੱਥੇ ਕਰਪਾਨ ਲਈ ਉਹਦਾ ਤੂੜੀ ਦੀ ਪੰਡ ਲੈ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਰਪਾਨ ਮਾਰੀ ਸੀ ਕੱਲ ਹੀ ਲੈਣ ਛੁੱਟੀ ਦਿਵਾ ਕੇ ਅੱਛਾ ਤੇ ਉੱਥੋਂ ਇਹਨਾਂ ਦੀ ਜਿਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇਧਰ ਆਏ ਮੁੰਡੇ ਅਗੇ ਯਾਰ ਕਾਤੋਂ ਲੜਦੇ ਉਹਦਾ ਪਿਓ ਆਦਾ ਜੀ ਖੁੰਡੀ ਤੇ ਫਰਦਾ ਉਹ ਪਈ ਖੁੰਡੀ ਉਹਦੀ ਉਹ ਰਾਤ ਨਾਲ ਸੀ ਅੱਗ ਲਵਾਉਣ ਚ ਆਦਾ ਇਹਦੇ ਵਿੱਚਰ ਦੇ ਦੋ ਉਹਨੇ ਉਹਦੇ ਮਾਰੀਆਂ ਦੋ ਛਰਪਾਨਾ ਇੱਥੇ ਆ ਪੱਟਾਂ ਦੀ ਉਹ ਮੁੰਡਾ ਉਵੇਂ ਹੀ ਮੁੜ ਗਿਆ ਗਰਮੀ ਮੰਨੀ ਉਹਨੇ ਜਾ ਕੇ ਕਰੋ ਮਡਾਸਾ ਚੱਕ ਲਿਆ ਦੋ ਉਹਦੇ ਮਾਰੇ ਉਸ ਬੰਦੇ ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ ਰਾਤ ਕਿੰਨੇ ਲੋਕ ਜਖਮੀ ਹੋਇਆ ਕਿੰਨੇ ਘਰਾਂ ਨੂੰ ਅੱਗ ਲਾਈ ਆ ਰਾਤ ਸਮਝ ਲਾ ਵੀ ਦੋ ਘਰ ਉਧਰ ਤੀਜਾ ਆਹਾ ਹੈ ਇਹ ਚੌਥਾ ਹੋ ਪੰਜਮਾ 6 7 ਘਰ ਆ ਜੀ ਅੱਛਾ ਚਖਮੀ ਕਿੰਨੇ ਕਿਲੋ ਕੋਇਆ ਜਖਮੀ ਹੋਇਆ 6 7 ਬੰਦੇ ਦਾ ਸਾਢੇ ਆ ਜੀ ਅੱਛਾ ਪੁਲਿਸ ਆਈ ਹੈ ਕੀ ਕਾਰਵਾਈ ਦਾ ਭਰੋਸਾ ਦਿੱਤਾ ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ ਮੈਂ ਦੂਜੇ ਦਿਨ ਹੀ ਰੌਪਟ ਪਾ ਕੇ ਆਇਆ ਸੀ ਅੱਛਾ ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ ਪੰਚਾਇਤ ਨੂੰ ਵੀ ਡੇਕੀ ਗਏ ਅਸੀਂ ਹੈ ਇਹ ਜੇ ਚ ਉਥੇ ਦਿਨ ਬਰਾਵਾ ਉਹ ਆਈ ਇੱਥੇ ਅੱਛਾ ਠੀਕ ਹੈ ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਹਾਂ ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਆ ਅੱਜ ਵੀ ਆਏ ਸੀਗੇ ਹਾਂ ਤੇ ਜਾਂ ਕੱਲ ਹੀ ਆਏ ਬਸ ਠੀਕ ਹੈ ਬਸ ਕਿਹਨਾ ਹੋਈ ਹੈ ਇਹ ਇਹ ਮਹਾਰਾਜ ਘਟਨਾ ਤਾਂ ਚਾਹ ਜਿੱਤੇ ਚਿੱਟੇ ਦੇ ਰੋਕਦੇ ਸੀ ਚਿੱਟਾ ਜਦੋਂ ਲੋਕ ਖਾਂਦੇ ਐ ਨਸ਼ੇ ਦੇ ਵਿੱਚ ਫਿਰ ਸਾਵ ਨੂੰ ਹੁੰਦਾ ਕਿ ਔਰ ਜਿਹੜੇ 20 50 ਮੁੰਡੇ ਆ ਉਹਨਾਂ ਨੂੰ ਨਾਰ ਲਾ ਲੈਂਦੇ ਆ ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖੋਹਦੇ ਆ ਤੇ ਜੋ ਅਸੀਂ ਜੇ ਰੋਕਦੇ ਵੀ ਭਾਈ ਚਿੱਟਾ ਨਾ ਖਾਓ ਕਿਉਂ ਤੁਸੀਂ ਮੁੰਡਿਆਂ ਦੀ ਜੜ ਕੱਢਦੇ ਆ ਗਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਖਤਮ ਕਰਦੇ ਤੁਸੀਂ ਕਿਉਂ ਜਿਹੇ ਜਿਹੀਆਂ ਗੱਲਾਂ ਕਰਦੇ ਆ ਤੇ ਫਿਰ ਸਾਡੇ ਨਾਲ ਜਿਹੀਆਂ ਲੜਾਈਆਂ ਵਧ ਲੈਂਦੇ ਆ ਜਿਉਂਦੋਂ ਉਹ ਜਿਹੜੀ ਆਗ ਸਾਡੇ ਨਾਲ ਲੜਾਈ ਹੋਈ ਆ ਇਹ ਲੜਾਈ ਦੇ ਵਿੱਚ ਗਰਵਿੰਦਰ ਸਿੰਘ ਨੇ ਲੜਾਈ ਕਰੀ ਐ ਫੂਲਾ ਸਿੰਘ ਤੇ ਮੁੰਡੇ ਨੇ ਸਾਡੇ ਨਾਲ ਇਹ ਜਦੋਂ ਸਾਡਾ ਮੁੰਡਾ ਤੇ ਛਡਾਉਣ ਗਿਆ ਹੋਰ ਮੁੰਡਿਆਂ ਨਾਲ ਲੜਦੇ ਸੀਗੇ ਤੇ ਜੋ ਛਡਾਉਣ ਗਿਆ ਤੇ ਉਹਨਾਂ ਨੂੰ ਦੋ ਤਿੰਨ ਕਿਰਪਾਨਾਂ ਗਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਤੇ ਲੱਤਾਂ ਤੇ ਤੇ ਜੋ ਲੱਤਾਂ ਤੇ ਮਾਰੀਆਂ ਤਾਂ ਕਿਰਪਾਨਾਂ ਤੇ ਉਹ ਗਰਮੀ ਜਾ ਕੇ ਉਹਨਾਂ ਦਾ ਉਹ ਨੂੰ ਆਏ ਹੋਗੇ ਮੈਂ ਗਿਆ ਤਾਂ ਛਡਾਉਣ ਐ ਤੇ ਮੇਰੇ ਇਹਨੇ ਕਾਹ ਤੋਂ ਮਾਰੀਆਂ ਤੇ ਉਹਨੇ ਕਿ ਲਾ ਜਾ ਕੇ ਇੱਕ ਛੋਟੀ ਤੇ ਇੱਕ ਛੋਟੀ ਉਹਨੇ ਮਾਰੀ ਐ ਅਰਕ ਦੇ ਵਿੱਚ ਅੱਛਾ ਜੇ ਆਪਾਂ ਕਿ ਰਾਤ ਕੀ ਹੋਇਆ ਜੀ ਰਾਤ ਅੱਗ ਲਾਤੀ ਬਸ ਸਾਡੇ ਘਰਾਂ ਨੂੰ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿੰਨਾ ਕ ਨੁਕਸਾਨ ਹੋਇਆ ਹੈ ਇਹ ਦੱਸ ਦੀਪਾ ਕੋਈ ਨਹੀਂ ਪਤਾ ਵੀ 50 ਲੱਖ ਦਾ ਕਿੰਨਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ 60 ਲੱਖ ਦਾ ਹੋ ਗਿਆ ਇਹ ਕਿ ਇੰਨੇ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾਗਾ ਕਿੰਨੇ ਕ ਬੇਦੀ ਘਟਨਾ ਹੈ ਇਹ 10 11 ਵਜੇ ਦੀ ਘਟਨਾ ਹੈ ਮਹਾਰਾਜ ਜੀ ਹਾਂ ਤੇ ਲੋਕ ਤਾਂ ਇਹ ਨਹੀਂ ਪਤਾ ਵੀ 200 ਬੰਦਾ ਲੈ ਸੀਗਾ ਤੇ ਇਹ ਨਹੀਂ ਪਤਾ 150 ਬੰਦਾ ਸੀ ਅਸੀਂ ਤਾਂ ਡਰ ਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ ਅੱਛਾ ਕਿਸੇ ਦੇ ਘਰੇ ਜਾ ਕੇ ਪਏ ਠੀਕ ਹੈ ਹਾਂਜੀ ਤੇ ਕਿੰਨੇ ਘਰਾਂ ਨੂੰ ਅੱਗ ਲਾਈਏ ਇਹ 8 ਘਰਾਂ ਨੂੰ ਘਰ ਲਾ ਅੱਗ ਲਾਈਏ ਜੀ ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਕੋਈ ਅੱਗ ਵਿੱਚ ਝੁੱਲਸਿਆ ਗਿਆ ਹੋਵੇ ਨਹੀਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਿਹੜੇ ਜਿਹੜੇ ਸਾਡੇ ਨੁਕਸਾਨ ਹੋਏ ਆ ਆ ਵੇਖੋ ਆ ਪ੍ਰਜਾਵਕ ਖਤਮ ਕਰਤੀਆਂ ਜਿਹੜੀ ਉਸਮਾਨ ਸਾਰਾ ਖਤਮ ਕਰ ਆ ਜਿਹੜਾ ਸਾਡੇ ਵਰਤਨ ਵਾਲਾ ਸਾਫ ਖਤਮ ਕਰ ਸੁਆਹ ਕਰਦਾ ਸਾਡਾ ਪੁਲਿਸ ਦੀ ਪੁਲਸ ਕੀ ਕੀ ਕੀਏ ਪੁਲਸ ਤਾਂ ਜੀ ਆਪ ਦੇ ਕਾਰਵਾਈ ਕਰ ਲਗੀ ਕਰ ਲਗੀ ਹੈ ਹੋ ਕੇ ਕੋਣ ਵੇਖੋ ਕੀ ਕਾਰਵਾਈ ਦੇ ਵਿੱਚ ਕੀ ਕਰਦੀ ਹੈ ਪੁਲਸ ਨੂੰ ਤੁਸੀਂ ਕੰਮ ਕੀ ਕਰਦੇ ਹੋ ਅਜੇ ਤਾਂ ਦਿਹਾੜੀ ਦਿਹਾੜੀ ਕਰਦੇ ਸਾਰੇ ਕਰੀ ਦਿਹਾੜੀ ਵਾਲੇ ਨੇ ਹਾਂ ਸਾਰੇ ਦਿਹਾੜੀ ਵਾਲੇ ਆ ਜੀ ਵੀ ਬੜੀ ਮੁਸ਼ਕਲ ਨਾਲ ਤੁਸੀਂ ਸਮਾਨ ਬਣਾਇਆ ਹੋਗਾ ਜਿਹੜੀ ਘਟਨਾ ਹੋਈ ਹੈ ਫਿਰ ਬੜਾ ਮਤਭਾਗੀ ਘਟਨਾ ਹੈ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਉਹਨਾਂ ਨੇ ਤਾਂ ਇਹੀ ਮੰਗ ਕਰਦੇ ਜੀ ਸਾਡਾ ਜਿਹੜਾ ਕਰਦਾ ਸਮਾਨ ਸੀਗਾ ਇਹ ਸਾਨੂੰ ਮਾਜਵਾ ਦਿੱਤਾ ਜਾਵੇ ਤੇ ਦੋਸ਼ੀਆ ਖਲਾਫ ਨਾ ਨਾ ਜਿਹੜੇ ਦਾ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਜਾਵੇ ਸਾਡੀ ਤਾਂ ਇਹੀ ਮੰਗ ਹੈ ਸਰਕਾਰ ਮੁਰੇ ਹਾਂ ਜੀ ਕੀ ਨਾਮ ਆ ਤੁਹਾਡਾ ਕੀ ਘਟਨਾ ਹੋਈ ਜੀ ਮਨਪ੍ਰੀਤ ਕੌਰ ਜੀ ਸਾਡੇ ਨਾਲ ਜੀ ਆਪਾਂ ਦਾ ਘਟਨਾ ਹੋਈ ਹੈ ਕਿ ਜੀ ਸਾਡੇ ਘਰ ਨੂੰ ਅੱਗ ਲੱਗੀ ਮੰਦਿਰ ਲੜੀ ਸੀਗੀ ਜੀ ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀਗਾ ਇਸ ਗੱਲ ਵਿੱਚ ਅੱਛਾ ਅੱਗ ਲੱਗੇ ਜੀ ਰਾਤ ਨੂੰ ਅਸੀਂ ਤਾਂ ਆਪਦੀ ਜਾਨ ਬਚਾ ਕੇ ਭੱਜ ਗਏ ਜੀ ਅੱਛਾ ਹਾਂਜੀ ਕੀ ਕਾਰਨ ਕੀ ਹੈ ਜੀ ਇਹ ਜੀ ਕਾਰਨ ਨਹੀਂ ਹੈ ਬਸ ਚਿੱਟੇ ਤੇ ਰੋਕਦੇ ਸੀ ਜੀ ਇੱਥੇ ਉਹਨਾਂ ਨੇ ਲੜਾਈ ਵਧਾ ਲਈ ਉਹ ਮੇਰੇ ਜੇਠ ਦਾ ਮੁੰਡਾ ਸੜਾਉਣ ਗਿਆ ਸੀਗਾ ਜੀ ਉਹਦੇ ਪਿੱਛੇ ਸਾਡਾ ਵੀ ਘਰ ਨੂੰ ਅੱਗ ਲਾ ਗਈ। ਅੱਛਾ ਕਿੰਨਾ ਕੁ ਨੁਕਸਾਨ ਹੋਇਆ ਜੀ? ਨੁਕਸਾਨ ਜੀ ਬਹੁਤ ਹੋ ਗਿਆ ਸਾਡਾ ਜੀ। ਅੱਛਾ। ਹਾਂ ਜੀ ਮੇਰੀ ਜੀ ਬੇਟੀ ਦਾ ਸਮਾਨ ਸਾਰਾ ਬਣਿਆ ਪਿਆ ਸੀ ਬਿਸਤਰੀ ਭਾਂਡੇ ਸਾਰੇ ਮੱਚ ਗਏ ਜੀ। ਅੱਛਾ। ਇਹ ਵਿਆਹ ਰੱਖਿਆ ਸੀ। ਨਹੀਂ ਜੀ ਹਲੇ ਤਾਂ ਛੋਟੀ ਹੈ ਜੀ ਵਿਆਹ ਤਾਂ ਹਲੇ ਕਰਨਾ ਨਹੀਂ ਸੀ ਵੀ ਬੁੜੀਆਂ ਨੂੰ ਪਤਾ ਹੀ ਐ ਵੀ ਜੀ ਬਣਾ ਲਗੇ ਹੌਲੀ ਹੌਲੀ ਮੈਂ ਤਾਂ ਜੀ ਚਾਰ ਘਰਾਂ ਦਾ ਕੰਮ ਕਰਦੀ ਗੋਆ ਕੁੜਾ ਸੇਟ ਸੇਟ ਬਣਾਈ ਸੀਗੇ ਅੱਛਾ ਜੀ ਹਾਂਜੀ ਮਸ਼ੀਨ ਸੀ ਜੀ ਕੱਪੜੇ ਧੋਣ ਵਾਲੀ ਸਾਰਾ ਕੁਝ ਭੰਨ ਤੋੜ ਗੇ ਕੂਲਰ ਸੀ ਟੀਵੀ ਸੀ ਸਾਰਾ ਕੁਝ ਭੰਨ ਗੇ ਜੀ ਅੱਛਾ ਹਾਂਜੀ ਕਿੰਨੇ ਘਰਾਂ ਨੂੰ ਅੱਗ ਲੱਗੀ ਹੈ ਕਿਹਦਾ ਜਾਨੀ ਨੁਕਸਾਨ ਵੀ ਹੋਇਆਗਾ ਨਹੀਂ ਜੀ ਜਾਨ ਤਾਂ ਤਾਂ ਬਚ ਗਏ ਤੇ ਵੀ ਮੂੰ ਅੱਗ ਲਾ ਗਈ ਸਾਰੇ ਘਰਾਂ ਨੂੰ 8 ਘਰਾਂ ਨੂੰ ਅੱਗ ਲੱਗੀ ਹੈ ਜੀ ਅੱਛਾ ਕਾਰਨ ਕੀ ਹੈ ਤੇ ਪਿੱਛੇ ਇਹ ਲਿ ਪਿੱਛੇ ਕਾਰਨ ਜੀ ਆਹੀ ਆ ਵੀ ਚਿੱਟੇ ਤਰੋਕਦੇ ਸੀਗੇ ਤੇ ਉਹ ਆਂਦਾ ਵੀ ਮੈਨੂੰ ਕਿਉਂ ਰੋਕਦੇ ਆ ਤੁਸੀਂ ਉਹਾਂ ਦੇ ਵੀ ਸਾਡੇ ਤੋਂ ਬੱਚੇ ਹਾਂ ਨਹੀਂ ਜੀ ਵੇਚਦਾ ਸੀ ਵੀ ਬੱਚੇ ਗਾਲ ਤਾਂ ਤੋਂ ਸਾਡੇ ਹਾਂਜੀ ਬੱਚਿਆਂ ਨੂੰ ਜੀ ਮੰਗਰ ਲਾ ਲੈਣਾ ਤੇ ਉਹ ਲੜਾਈ ਚ ਫਿਰ ਮੂਰੇ ਹੋ ਜਾਂਦੇ ਹੈਗੇ ਠੀਕ ਹੈ ਕਿੰਨੇ ਕੁ ਜਾਣੇ ਸੀਗੇ ਉਹ ਜੀ ਹੋਣਗੇ ਕੋਈ 50 60 ਜਾਣੇ ਅਸੀਂ ਤਾਂ ਹੁਣ ਹੈ ਨਹੀਂ ਸੀਗੇ ਜੀ ਘਰੇ ਅਸੀਂ ਤਾਂ ਆਪ ਦਾ ਜਾਨ ਬਚਾ ਕੇ ਭੱਜ ਗਏ ਅੱਛਾ ਹਾਂਜੀ ਤੇ ਕੀ ਮੰਗ ਕਰਦੇ ਹੁਣ ਤੁਸੀਂ ਅਸੀਂ ਜੀ ਆਹੀ ਮੰਗ ਕਰਦੇ ਵੀ ਜਿਹੜਾ ਸਾਡਾ ਸਮਾਨ ਭੰਨਿਆ ਵੀ ਸਾਨੂੰ ਇਹ ਮਿਲਣਾ ਚਾਹੀਦਾ ਹੈਗਾ ਅੱਛਾ ਹਾਂਜੀ ਅਸੀਂ ਤਾਂ ਜੀ ਗਰੀਬ ਬੰਦੇ ਆਂਗੇ ਪ੍ਰਸ਼ਾਸਨ ਪਹੁੰਚੇ ਹਾਂਜੀ ਅੱਛਾ ਹਾਂਜੀ ਕੁਝ ਕੀ ਗੱਲ ਵੀ ਸਾਹਮਣੇ ਅਸੀਂ ਵੀ ਕੁਝ ਲੋਕ ਇਸ ਅੱਗ ਦੀ ਝੁਲਸੇ ਗਏ ਨੇ ਹਾਂਜੀ ਕੋ ਜ਼ਖਮੀ ਹੋਏ ਜ਼ਖਮੀ ਹੋਏ ਨਹੀਂ ਜੀ ਅਸੀਂ ਇਸ ਗੱਲ ਤਾਂ ਜੀ ਬਚ ਗਏ ਜੀ ਸਾਡਾ ਬਸ ਘਰ ਹੀ ਮਚਾਤਾ ਉਹਨਾਂ ਨੇ ਤੁਸੀਂ ਘਰ ਛੱਡ ਕੇ ਭੱਜ ਗਏ ਹਾਂਜੀ ਹਾਂਜੀ ਕਿੰਨੇ ਕੁ ਬੰਦੇ ਆਏ ਸੀਗੇ ਉਹ ਹੋਣਗੇ ਜੀ 50 60 ਜਾਣੇ ਮਤਲਬ ਦਾ ਘਰ ਦੀ ਤਾਂ ਕੋਈ ਚੀਜ਼ ਬਚੀ ਨਹੀਂ ਨਾ ਜੀ ਕੋਈ ਬਚੀ ਨਹੀਂ ਸਾਡੇ ਤਾਂ ਜੀ ਪਾਉਣ ਵਾਲੇ ਲੀੜੇ ਵੀ ਨਹੀਂ ਬਚੇਗੇ ਠੀਕ ਹੈ ਕੀ ਨਾਮ ਆ ਤੁਹਾਡਾ ਕੀ ਕਹਿਣਾ ਚਾਹੋਗੇ ਕੀ ਘਟਨਾ ਮੇਰਾ ਨਾਮ ਜੀ ਕਾਲੀ ਹੈ ਜੀ ਅੱਛਾ ਸਾਡਾ ਸਮਾਨ ਸਾਰਾ ਜੀ ਮਚਾ ਗयो ਸਾਡੇ ਜਿਹੜੇ ਮਤਲਬ ਪਸ਼ੂ ਡੰਗਰ ਸੀ 10 ਬੱਕਰੀਆਂ ਸੀਗਾ ਉਹ ਵੀ ਲੈ ਗਏ ਸਾਡਾ ਸਾਰਾ ਫਨਾਹ ਕੰਮ ਕਰਤਾ ਅਸੀਂ ਕੱਲ ਕੰਮ ਤੇ ਗਏ ਸੀਗੇ ਅੱਛਾ ਤੇ ਸਾਡੇ ਮਗਰੋਂ ਸਾਨੂੰ ਹੈਰਾਨ ਬਹੁਤ ਕੀਤਾ ਉਹਨਾਂ ਨੇ ਅੱਛਾ ਸਾਨੂੰ ਕਹਿੰਦੀ ਵੀ ਸੀ ਸਾਨੂੰ ਵੀ ਮਾਰ ਵੀ ਦੇਵਾਂਗੇ। ਅੱਛਾ ਨਹੀਂ ਕਾਰਨ ਕੀ ਹੈ ਵੀਰੇ ਜਿਸ ਤੱਕ क्रूरਤਾ ਨਾਲ ਜੋ ਅਸੀਂ ਅਸੀਂ ਗਏ ਸੀ ਵੀਰੇ ਦੀ ਛਡਾਉਣ ਅੱਛਾ ਸਾਨੂੰ ਉਹਨਾਂ ਨੇ ਮਾਰਨ ਦੀ ਧਮਕੀ ਵੀ ਦਿੱਤੀ ਸੀ ਸਾਨੂੰ ਮਾਰਦਾ ਸੀ। ਕਿਹਨੂੰ ਛਡਾਉਣ ਗਏ ਸੀ ਕੀ ਗੱਲ ਹੋਈ ਸੀਗੀ? ਉਹ ਗੱਲਬਾਤ ਮੁੰਡੇ ਬਾਜ ਜੀ ਦੇ ਸੀਗੀ। ਸਾਨੂੰ ਕੋਈ ਗੱਲ ਦਾ ਉਹਨਾਂ ਦੀ ਦਾ ਪਤਾ ਨਹੀਂ ਸੀਗਾ। ਅੱਛਾ ਅਸੀਂ ਉਹ ਉਹਨਾਂ ਨੂੰ ਛਡਾਉਣ ਜਾਵੜੇ ਤੇ ਉਹਨਾਂ ਨੇ ਸਾਨੂੰ ਵੀ ਧਮਕੀ ਦਿੱਤੀ ਵੀ ਸਾਨੂੰ ਵੀ ਮਾਰ ਦਾਂਗੇ ਸੀ। ਫਿਰ ਅਸੀਂ ਆਪਦੀ ਜਾਨ ਬਚਾ ਕੇ ਭੱਜ ਗਈ ਅੱਛਾ ਤੇ ਰਾਤ ਉਹਨਾਂ ਨੇ ਸਾਡਾ ਸਾਰਾ ਨੁਕਸਾਨ ਕਰਤਾ ਸਾਡਾ ਜੋ ਪਸ਼ੂ ਡੰਗਰ ਸੀ ਸਭ ਉਹ ਵੀ ਲੈ ਗਏ ਬਹੁਤ ਲੋਕ ਸੀਗੇ ਇਹ ਕਾਰਨ ਕੀ ਹੈ ਇਹ ਇੰਨਾ ਇੰਨੀ ਜਿਹੜੀ ਗੱਲ ਸਾਹਮਣੇ ਆ ਰਹੀ ਆ ਵੀ ਕੋਈ ਨਸ਼ੇ ਨੂੰ ਲੈ ਕੇ ਕੋਈ ਮਸਲਾ ਸੀ ਹਾਂ ਨਸ਼ੇ ਦਾ ਮਸਲਾ ਹੀ ਸੀਗਾ ਜੀ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਤੁਸੀਂ ਹਟ ਜਾਓ ਇਹ ਕੰਮ ਕਰਨੋਂ ਉਹ ਕਹਿੰਦੇ ਵੀ ਤੁਸੀਂ ਜਾਣਾ ਕਿੰਨਾ ਨੇ ਕਿਹਾ ਤੁਸੀਂ ਜੋ ਛਾਂ ਸਾਡੇ ਪਿੰਡੋਂ ਕਹਿ ਮੰਡਿਆ ਨਹੀਂ ਅੱਛਾ ਹਾਂ ਉਹਨਾਂ ਨੇ ਆਖਿਆ ਵੀ ਹਟ ਜਾਓ ਕਹਿੰਦੇ ਵੀ ਅਸੀਂ ਨਹੀਂ ਹਟਦੇ ਤੁਸੀਂ ਹੌਂਦੇ ਨੇ ਮੁੰਡੇ ਉਹ ਹਾਂ ਅੱਛਾ ਕਿਹੜੇ ਏਰੀਆ ਤੋਂ ਆਉਂਦੇ ਨੇ ਉਹ ਕਹਿੰਦੇ ਵੀ ਅਸੀਂ ਨਹੀਂ ਛੱਡਦੇ ਕਿੱਥੇ ਆਉਂਦੇ ਕਿੱਥੋਂ ਨੇ ਜਾਣਦੇ ਹੋ ਤੁਸੀਂ ਉਹਨਾਂ ਲੋਕਾਂ ਚਾਰ ਇੱਥੋਂ ਦੇ ਚਾਰ ਇੱਥੋਂ ਮੰਨੇ ਕੀ ਨਾ ਕੀ ਕੀ ਨਾ ਕੀ ਗਾ ਪਹਿਲਾਂ ਵੀ ਉੱਪਰ ਨਸ਼ਾ ਵੇਚਦੇ ਆ ਜਾਂ ਖਾਂਦੇ ਆ ਕੀ ਮਾਮਲਾ ਵੇਚਦੇ ਵੀ ਸੀ ਪਹਿਲਾਂ ਅੱਛਾ ਖਾਂਦੇ ਵੀ ਆ ਖਾਂਦੇ ਵੀ ਆ ਤੇ ਉਹ ਉਹਨਾਂ ਨੂੰ ਉਹ ਮੁੰਡੇ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਉਹ ਕਹਿੰਦੇ ਵੀ ਤੂੰ ਸਾਨੂੰ ਕਾਹਨੋਂ ਰੁਕਣਾ ਅਸੀਂ ਕਰਾਂਗੇ ਉਹ ਕਹਿੰਦੇ ਅੱਛਾ ਕਿੰਨੇ ਕੁ ਜਣੇ ਸੀਗੇ ਇਹਦਾ ਪਿੰਡੋ ਤਾਂ ਜੀ ਚਾਰ ਵੀਰੇ ਤੁਹਾਡਾ ਕੀ ਘਟਨਾ ਹੋਈ ਹੈ ਮੇਰਾ ਨਾਂ ਜੀ ਵੇਦ ਆ चेड़ा चेड़ा गौन, गौन गौन अच्छा ਅਸੀਂ ਤਾਂ ਜੀ ਉਹ ਲੜੀ ਜਾਂਦੇ ਸੀ ਅਕਰਮ ਮੁੰਡਾ ਜਿਹੜਾ ਚਿੱਟਾ ਵੇਚਦਾ ਹੈ اچھا ਤੇ ਲੜੜਾ ਜੀ ਤਾਂ ਦੁੱਧੇ ਘਰ ਆ ਲੈਣਾ ਸੀ ਗਵਣ ਗਵਣ ਕੇ ਗਵਣ ਕੇ ਤਾਂ ਸ਼ਰਾਉਣ ਪਿੱਛੇ ਬਸ ਮੁੰਡਾ ਗਿਆ ਐਡਾ ਇੰਨਾ ਕੰਮ ਹੋ ਗਿਆ اچھا ਤੇ ਜਿਹੜਾ ਹੁਣ ਸਾਡਾ ਜੀ ਨੁਕਸਾਨ ਆ ਵੇਖ ਲਓ ਅੱਛਾ ਦੇਹੀ ਜਾਂਦਾ ਹੀ ਸਾਨੂੰ ਠੀਕ ਹੈ ਹੁਣ ਕਿੰਨਾ ਹੋਇਆ ਕਿੰਨੀ ਘਰਾਂ ਨੂੰ ਅੱਗ ਲਾਈ ਐ ਤੇ ਤੁਸੀਂ ਚਿੱਟਾ ਵੇਚਣ ਤੋਂ ਰੋਕਦੇ ਸੀ ਹਾਂ ਹਾਂ ਅੱਛਾ ਜਿਹੜੇ ਮੁੰਡੇ ਵੇਚਦੇ ਨੇ ਕਦੋਂ ਕਦੀ ਵੇਚਦੇ ਨੇ ਇਹ ਇਹ ਤਾਂ ਵੇਚਦੇ ਤਾਂ ਹੀ ਬਹੁਤ ਚਿਰਦੇ ਹੋ ਵੇਚਦੇ ਪਾਸ ਸੱਤ ਸਾਲ ਹੋ ਗਏ ਉਹਨੇ ਤੇ ਪੁਲਿਸ ਇਹਨਾਂ ਨੂੰ ਪਹਿਲਾਂ ਨਹੀਂ ਪੁਲਿਸ ਨੇ ਫੜੇ ਫੜੇ ਕਦੀ ਲੈਣ ਦੇਣ ਕਰ ਲੈਂਦੀ ਪੁਲਿਸ ਵਾਲੇ ਤੇ ਚਾਲਾ ਅੱਛਾ ਮੀਨਾ ਮੁੰਨਾ ਧਰ ਦਿੰਦੇ ਛੱਡ ਦਿੰਦੇ ਤੁਹਾਡੇ ਪਿੰਡ 'ਚ ਨਸ਼ਾ ਕਿੰਨਾ ਹੈ ਨਸ਼ਾ ਜੀ ਹੁਣ ਆਪਾਂ ਕਿਹੜਾ ਖਾਂਦੇ ਨਹੀਂ ਪੀਂਦੇ ਨਹੀਂ ਆਪਾਂ ਤਾਂ ਅੱਛਾ ਤੇ ਫਿਰ ਰੋਕਦੇ ਤਾਂ ਤੁਸੀਂ ਸੀ ਨਾ ਜੀ ਚਿੱਟੇ ਤੋਂ ਉਹ ਫਿਰ ਆਪਾਂ ਨੇ ਕਿਉਂ ਜਵਾਕਾਂ ਨੂੰ ਛੋਟਿਆਂ ਨੂੰ ਖਰਾਬ ਕਰਦੇ ਹੈ ਠੀਕ ਹੈ ਹੂੰ ਠੀਕ ਹੈ ਕਿੰਨੇ ਕ ਜਾਣੇ ਸੀ ਕਿੰਨੇ ਕ ਵਜ ਦੀ ਘਟਨਾ ਇਹ ਇਹ ਉਹ ਹੀ ਜੀ 10:30 11 ਵਜੇ ਦੇ ਦਸ ਵਜੇ ਅੱਛਾ ਕਿੰਨੇ ਕ ਲੋਕ ਆਏ ਸੀਗੇ ਲੋਕ ਤਾਂ ਇਹ ਪਿੰਡੋਂ ਤਾਂ ਜਿਹੜੇ ਮੁੰਡੇ ਹੁਣ ਆਪਣੇ ਯਾਦ ਆ ਜਿਨ੍ਹਾਂ ਨੂੰ ਜਾਣਦੇ ਹਾਂ ਤਾਂ ਚਾਰ ਹੀ ਆ ਅੱਛਾ ਤੇ ਦੂਜੇ ਬਾਹਰੋਂ ਤਾਂ ਪਤਾ ਨਹੀਂ ਕਿੰਨੇ 50 ਹੋਣਗੇ ਕਿ 60 ਹੋਣਗੇ ਕਿਹੜਾ ਇਹਨਾਂ ਨੁਕਸਾਨ ਕਰਕੇ ਗਏ 8-10 ਘਰਾਂ ਦਾ ਅੱਛਾ 8-10 ਘਰਾਂ ਨੂੰ ਅੱਗ ਲਾਈਆਂ ਅੱਛਾ ਤੇ ਹੋਰ ਲੁੱਟ ਕੇ ਕੀ ਲੈ ਗਏ ਨੇ ਲੁੱਟ ਕੇ ਤਾਂ ਜੀ ਆਹ ਹੁਣ ਕੋਈ ਪੈਸਾ ਥੇਲਾ ਪਿਆ ਸੀ ਸਾਮਾ ਸੱਪਾ ਪਿਆ ਸੀ ਵਿੱਚ ਅੱਛਾ ਵੱਡਾ-ਬੁੱਡਾ ਦੇ ਕੱਢ-ਕੁੱਢ ਕੇ ਬਾਹਰ ਸਿਰ ਤੇ ਬਾਕੀ ਅੱਗ ਲਾ ਤੇ ਕੀ ਮੰਗ ਕੀਤੀ ਹੈ ਹੁਣ ਪ੍ਰਸ਼ਾਸਨ ਤੋਂ ਆਇਆ ਸੀਗਾ ਪੁਲਿਸ ਆਈ ਸੀ ਕੀ ਕਰਕੇ ਗਈ ਹੈ ਉਹ ਤਾਂ ਇਹਦੀ ਬਸ ਥੋੜਾ ਕਰਾ ਦੇਣਾ ਮਾੜਾ ਮੋੜ ਕੋਈ ਜਿਹੜਾ ਨੁਕਸਾਨ ਹੋਇਆ ਆ ਗੱਲ ਆ ਗਈ ਹੁਣ ਕੀ ਮੰਗ ਕਰਦੇ ਹੋ ਕਿਸੇ ਜੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਜੀ ਅਸੀਂ ਤਾਂ ਹਈਆ ਵੀ ਰਿਜ਼ਲਟ ਆ ਜਿੰਨਾ ਨੁਕਸਾਨ ਹੋਇਆ ਇਹ ਮਾੜਾ ਆਸਰਾ ਲੱਗਿਆ ਇਹਨੇ ਨਾ ਬਹੁਤ ਮੇਰਾ ਸਰਬਜੀਤ ਘਰ ਆਈ ਕੀ ਗੱਲ ਤੁਸੀਂ ਸਮਾਨ ਚੱਕਿਆ ਹੈਗਾ ਇਹ ਰਾਤ ਵੀ ਸਾਡੀ ਕਾਹਾ ਕੰਦ ਟਾਤੀ ਨਾਲ ਹੀ ਨਾਲ ਉਧਰੋਂ ਟਾਤੀ ਨਾਲ ਸਾਡੇ ਡਲੇ ਟੰਡਲੇ ਮਾਰੇ ਸੀ ਕੰਦ ਚ ਅਸੀਂ ਮਨਤਾ ਕਰਕੇ ਵੀ ਜੀ ਆਪ ਦੀ ਜਾਨ ਬਚਾਈ ਵੀ ਸਾਡੇ ਨਾਲ ਮਾਰੋ ਵੀ ਸਾਡਾ ਕੋਈ ਕਸੂਰ ਨਹੀਂ ਹੈਗਾ ਫਿਰ ਉਹ ਹਟੇ ਬੰਦੇ ਨੇ ਤਾਂ ਹਟਦੇ ਨਹੀਂ ਸੀਗੇ ਜੋਰ-ਜੋਰ ਦੀ ਦਰਵਾਜੇ ਤੇ ਆਂ ਭੰਦੇ ਸੀਗੇ ਰਾਤ ਇਸ ਕਰਕੇ ਸਾਨੂੰ ਐ ਵੀ ਰਾਤ ਨੂੰ ਫੇਰਨਾ ਟਿਕਟਕਾ ਹੁੰਦਾ ਕੋਈ ਨਹੀਂ ਹੁੰਦਾ ਜੀ ਰਾਤ ਨੂੰ ਕਿਤੇ ਫੇਰਨਾ ਹੋ ਜਾਵੇ ਸਾਡੇ ਵੀ ਨਾ ਅੱਗ ਲਾ ਦੇਣ ਕਰਨ ਜਿਹੜੇ ਇਹਨਾਂ ਦੇ ਲਾਤੀ ਸਾਡੇ ਵੀ ਲਾ ਸਕਦੇ ਆ ਜੀ ਤਾਂ ਕਾਰਨ ਕੀ ਹੈ ਜੀ ਐਡੀ ਵੱਡੀ ਘਟਨਾ ਵਾਪਰ ਗਈ ਇਹ ਕਾਰਨ ਕੀ ਹੈ ਪਤਾ ਨਹੀਂ ਜੇ ਉਹ ਮੁੰਡੇ ਨਾਲ ਲੜਾਈ ਹੋ ਮੁੰਡਿਆ ਜਿਹੜਾ ਉਹ ਸਾਹਮਣੇ ਉਧਰ ਹੈਗਾ ਉਹਨੇ ਕਹਿਤਾ ਸੀਗਾ ਵੀ ਚਿਕਟਾ ਵੀ ਤੂੰ ਪਿੰਡ ਚ ਨਾ ਵੇਚ ਐ ਐ ਉਹਦੀ ਮੰਮੀ ਦੱਸਦੀ ਸੀਗੀ ਵੀ ਇੱਥੇ ਨਾ ਵੇਚ ਵੀ ਤੂੰ ਬਾਹਰ ਵੇਚਿਆ ਕਰ ਇੱਥੇ ਨਾ ਵੇਚਿਆ ਕਰ ਪਿੰਡ ਚ ਮੁੰਡਿਆਂ ਨੂੰ ਉਹ ਹੁੰਦਾ ਤਾਂ ਕਰਕੇ ਲੜਾਈ ਹੋਈ ਹੈ ਵੀ ਐ ਕਾਹਤੋਂ ਕਹਿਤਾ ਕਿੰਨੇ ਕਿ ਟਾਈਮ ਤੋਂ ਨਸ਼ੇ ਦਾ ਕੰਮ ਕਰ ਰਿਹਾ ਏ ਪਤਾ ਕੁਛ ਐ ਨਹੀਂ ਜੀ ਸਾਨੂੰ ਬਦੋਂ ਉਧਰਲੀ ਗਲੀ ਚੋਂ ਨਾ ਦਾ ਕਰ ਸਾਡੀ ਜੀ ਕਾਰ ਛੱਡ ਕੇ ਜਾ ਰਹੇ ਹਾਂ ਫਿਰ ਜਾਵਾਂਗੇ ਕਿੱਥੇ ਅਸੀਂ ਇਹ ਦੇਖਦੇ ਰਿਸ਼ਤੇਦਾਰ ਜੀ ਕਿਤੇ ਜਾਵਾਂਗੇ ਕਿਤੇ ਨਾ ਅੱਛਾ ਕੌਣ ਕੌਣ ਆ ਪਰਿਵਾਰ ਜਿਹੜੇ ਫਿਰ ਅੱਜ ਤੁਸੀਂ ਇਹ ਘਰ ਛੱਡ ਕੇ ਜਾ ਰਹੇ ਅਸੀਂ ਮੇਰੀ ਸੱਸਾ ਜੀ ਤੇ ਮੈਂ ਆ ਤੇ ਮੇਰੇ ਘਰ ਵਾਲਾ ਤਿੰਨੇ ਜਣੇ ਆ ਜੀ ਅੱਛਾ ਬਾਜੀ ਕੀ ਨਾਮ ਆ ਤੁਹਾਡਾ ਬੰਤਾ ਸਿੰਘ ਸਰਪੰਚ ਦਾਨ ਸਿੰਘ ਵਾਲਾ ਜੀ ਇੱਕ ਵਾਰ ਸਵਾਲ ਸੁਣ ਲਓ ਪਹਿਲਾਂ ਅੱਛਾ ਰਾਤ ਜੋ ਘਟਨਾ ਵਾਪਰੀ ਹੈ ਜੀ ਉਸ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ ਹੈ ਇਹ ਇਸ ਤਰ੍ਹਾਂ ਜੀ ਆ ਵੀ ਦੇ ਨੇੜੇ-ਨੇੜੇ ਘਰ ਸੀ ਦੋ ਇੱਕ ਘਰ ਦਾ ਮੁੰਡਾ ਸੀ ਜਿਹੜਾ ਉਹ ਕਹਿੰਦਾ ਗਿਆ ਕਿ ਤੂੰ ਨਸ਼ਾ ਵੇਚਦਾ ਹੈ ਉਹ ਆ ਵੀ ਦੇ ਦੋਹੇ ਭਿੜ ਗਏ ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਕੱਲ ਵਾਦੀ-ਵਾਦੀ ਵਧ ਪੰਚਾਇਤ ਸਾਡੇ ਮੈਂਬਰ ਤੇ ਮੈਂ 3 ਦਿਨ ਉੱਥੇ ਜਾਂਦੇ ਰਹੇ ਹਾਂ ਪਰ ਉਹ ਆ ਵੀ ਦਿੱਟਾ ਡੋਲੇ ਚਲਾਉਂਦੇ ਰਹੇ ਫਿਰ ਕੱਲ ਵਾਲੀ ਰਾਤ ਅਸੀਂ ਫੇਰ ਗਏ ਆ ਸ਼ਾਮ ਨੂੰ ਪਰ ਉਹਨਾਂ ਨੇ ਕੋਈ ਟਿਕਾਣਾ ਨਹੀਂ ਕੀਤਾ ਪਹਿਲਾਂ ਉਹਨਾਂ ਨੇ ਇੱਕ ਘਰ ਪਰਨਤਾ ਦੂਜੀ ਤਰ੍ਹਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ ਪਹਿਲਾਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ ਉਹ ਬਾਹਰਲੇ ਬੰਦੇ ਇਹਨਾਂ ਨੁਕਸਾਨ ਪਿੰਡ ਦਾ ਕਰਕੇ ਸਾਰਾ ਹੀ ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ ਕੋਈ ਪਤਾ ਲੱਗਿਆ ਨਹੀਂ ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਜੀ ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ ਗਈ ਇਹਨਾਂ ਦੇ ਆਪ ਵੀ ਦੀ ਸਕੇ ਸਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ ਉਹ ਉਹਨਾਂ ਦੀ ਮਦਦ ਕਰਨ ਲੱਗ ਪਏ ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗੇ ਗਲੀਆਂ ਪੈ ਗਈ ਗੱਲ ਗੱਲ ਇੱਥੇ ਤੱਕ ਵੱਧ ਗਈ ਜੀ ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਘਰਾਂ ਚੋਂ ਡੰਗਰ ਖੋਲ ਕੇ ਲਜਾਏ ਗਏ ਸਿਲੰਡਰ ਤੱਕ ਜਿਹੜੇ ਹੈਗੇ ਚੱਕੇ ਲੱਗੇ ਇਹਨੂੰ ਕਿਵੇਂ ਦੇਖਦੇ ਹਾਂ ਬਹੁਤ ਮਦ ਭਾਗੀ ਹੈ ਜੀ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ ਕਰ ਵੇਖੋ ਜੀ ਸਾਡੇ ਪਿੰਡ ਵਾਸਤੇ ਬਹੁਤ ਮਦ ਭਾਗੀ ਗੱਲ ਹੈ ਪਰ ਅਸੀਂ ਸਾਰੇ ਬੰਦੇ ਨਹੀਂ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ ਜਦੋਂ ਜਾਂਦੇ ਸੀ ਦੋਹੇ ਤਰ੍ਹਾਂ ਕੋਲੇ ਦੋਹੇ ਤਰ੍ਹਾਂ ਇਹ ਹੀ ਗੱਲ ਕਹਿੰਦੀ ਸਾਨੂੰ ਮਤਲਬ ਸਾਨੂੰ ਕਟਾ-ਕੱਟੀ ਕੱਢ ਲੈਂਦੇ ਅਸੀਂ ਐ ਕਰ ਲਾਂਗੇ ਅਸੀਂ ਫਲਾਣਾ ਕਰ ਲੇ ਸਾਡੇ ਅੱਖੇ ਨਹੀਂ ਲੱਗੇ ਹਾਂ ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਾਨੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ ਤਾਂ ਉਹਨਾਂ ਸਾਹਮਣੇ ਵੀ ਉਹਨ ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ ਉਹ ਜਿਹੜੀਆਂ ਲੱਡੀਆਂ ਲੇਡੀਆਂ ਯਾਦੇ ਆ ਉਹਨਾਂ ਨੂੰ ਤਾਂ ਅਸੀਂ ਸਭ ਦਾ ਦੀ ਗਏ ਆ ਜਾ ਕੇ ਇਹਨਾਂ ਛੜਾਇਆ ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ ਅਸੀਂ ਤਾਂ ਕਾਰਵਾਈ ਲੈ ਕੇ ਆਏ ਆ ਤੁਹਾਡਾ ਰਾਜੀਮੰਦ ਕਰਾਉਣਾ ਆਏ ਆ ਉਹ ਕਹਿੰਦੇ ਵੀ ਅਸੀਂ ਰਾਜੀਮੰਦ ਨਹੀਂ ਕਰਦੇ ਫਿਰ ਪੰਚਾਇਤ ਉਹ ਚ ਕੀ ਕਰ ਸਕਦੇ ਜੀ ਅੱਛਾ ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ ਨਹੀਂ ਨਹੀਂ ਹਮਲਾ ਹਮਲਾ ਕੋਈ ਨਹੀਂ ਹੋਇਆ ਉਹ ਤਾਂ ਇਹਨੇ ਗੱਲ ਕਰਦੀ ਸਾਡੇ ਸਾਹਮਣੇ ਕਿਸੇ ਨੇ ਕਿਸੇ ਦੇ ਕੋਈ ਚੀਜ਼ ਨਹੀਂ ਮਾਰੀ ਰੋੜਾ ਐਕਟ ਡੜੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ ਅਸੀਂ ਘਰੋ ਘਰੀ ਗਏ ਆ ਹੂੰ ਉਹਨਾਂ ਦੇ ਘਰੇ ਵੀ ਜਾ ਕੇ ਆਏ ਉਹਨਾਂ ਦੇ ਘਰੇ ਵੀ ਜਾ ਕੇ ਸਾਡੇ ਘਰੇ ਜਿਹੜੇ ਬੰਦੇ ਤਲਾਹ ਦੇਣ ਆਏ ਸੀ ਅਸੀਂ ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਦੇ ਮੌਕਾ ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਹਾਂ ਬਿਲਕੁਲ ਜੀ ਬਿਲਕੁਲ ਪੁਲਿਸ ਫੋਰਸ ਪਾਈ ਵੀ ਸੀਗੀ ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਗਈ ਨਹੀਂ ਜੀ ਨਹੀਂ ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀਆਂ ਅਸੀਂ ਕਹਿੰਨੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ ਕੀ ਕੋਈ ਐਦਾਂ ਦੀ ਗੱਲ ਹੈਗੀ ਹੈ ਨਹੀਂ ਨਸ਼ਾ ਤਾਂ ਵੇਖੋ ਪੰਜ ਚਾਰ ਬੰਦੇ ਸੀ ਪੁਲਿਸ ਨੇ ਪਹਿਲਾਂ ਫੜ ਲਏ ਸੀਗੇ ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰੇ ਨਸ਼ਾ ਵਿੱਚ ਨਾਲ ਆਪ ਜਿਹੜੀ ਆਪਸ ਚ ਲੜਾਈ ਹੋਈ ਹੈ ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ ਨਹੀਂ ਉਹਨਾਂ ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਜਾਨੀ ਨੁਕਸਾਨ ਕੋਈ ਨਹੀਂ ਜੀ ਉਹ ਜਿਹੜੇ ਰੋੜੇ ਚਲਾਉਂਦੇ ਸੀ ਦੋਹੇ ਤਰ੍ਹਾਂ ਆ ਵੀਦੀ ਉਹ ਰੋੜੇ ਵਜੇ ਆ ਪੰਜ ਬੰਦੇ ਦਾਖਲ ਆ ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ ਕਿਸੇ ਦੇ ਹੱਥ ਤੇ ਵੱਜਿਆ ਇਸ ਮਤਲਬ ਇਸ ਤਰ੍ਹਾਂ ਵੱਜਿਆ ਜਿਸ ਤਰ੍ਹਾਂ ਪਿੰਡ ਪੱਦਰ ਤੇ ਏਡੀ ਵੱਡੀ ਘਟਨਾ ਵਾਪਰੀ ਆ ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ? ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਆਂ ਦੋਹਾਂ ਤਰ੍ਹਾਂ ਦੇ ਖਿਲਾਫ ਆ ਇਹਨਾਂ ਨੇ ਲੜਾਈ ਪਿੰਡ ਦਾ ਜਿਹੜਾ ਅਨੁਸ਼ਾਸਨ ਆ ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਆ ਉਹ ਖਤਮ ਕਰਤਾ ਇਹਨਾਂ ਨੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ? ਹਾਂ ਜੀ ਹਾਂ ਬਿਲਕੁਲ ਜੀ ਡੀਐਸਪੀ ਨਾਲ ਗੱਲ ਕੀਤੀ ਹੈ ਜੀ ਐਸਐਸਪੀ ਦੇ ਲੀਡਰ ਨਾਲ ਗੱਲ ਕੀਤੀ ਹੈ ਐਸਐਚਓ ਨੂੰ ਬੁਲਾਇਆ ਮੌਕੇ ਤੇ ਸਾਰੇ ਅਸੀਂ ਵੀਡੀਓ ਸਮ ਅਫਸਰਾਂ ਨੂੰ ਵੀ ਆ ਹੋਰ ਗਿਆ ਜੀ ਇੱਥੇ ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਹੈ ਵੀ ਜੋ ਹੈ ਸਖਤ ਤੋਂ ਸਖਤ ਇਹ ਗੱਲ ਹੋਈ ਹੈ ਜੀ ਉਧਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਪਸੀ ਰੰਜਿਸ਼ ਦੇ ਕਾਰਨ ਹੀ ਇਹ ਸਾਰਾ ਕੁਝ ਹੋਇਆ ਹੈ ਜਿਵੇਂ ਹੀ ਪੱਤਰਕਾਰਾਂ ਨੇ ਉਹਨਾਂ ਨੂੰ ਨਸ਼ੇ ਸੰਬੰਧੀ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਪਰ ਇਹ ਆਪਸੀ ਰੰਜਿਸ਼ ਕਰਕੇ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ ਘਟਨਾ ਵਾਪਰੀ ਹੈ ਰਾਤ 11:00 ਨੂੰ ਅੱਗ ਲਗਾਈ ਗਈ ਹੈ ਉਸ ਮਾਮਲੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਅ ਮੌਕਾ ਦਾ ਮੌਲਾਜਾ ਕੀਤਾ ਗਿਆ ਹੈ ਤੇ ਜਿਹੜੇ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ ਉਹਨਾਂ ਦੇ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਜਾ ਰਿਹਾ ਹੈ ਆਖਰੀ ਕੀ ਘਟਨਾ ਸੀ ਕਿ ਕਿਉਂ ਐਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੋਬਤਾਈ ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ ਚਾਚੇ ਤਾਏ ਦੇ ਪੁੱਤ ਆਪਸ ਵਿੱਚ ਦੀ ਇਹ ਦੋ ਬਜ਼ੁਰਗ ਨੇ ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ ਉਹਨਾਂ ਦੀ ਆਪਸ ਵਿੱਚ ਦੀ ਅੱਗੇ ਲਾਦਾ ਜੀ ਉਹਨਾਂ ਆਲਾਦਾਂ ਨੇ ਆਸ ਵਿੱਚ ਦੀ ਕੱਲ ਸ਼ਾਮ ਨੂੰ ਪਹਿਲਾ ਲੜਾਈ ਕੀਤੀ ਜੀ ਪਹਿਲਾ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਝ ਬਾਹਰੋਂ ਬੰਦੇ ਬੁਲਾ ਕੇ ਕੁਝ ਆਪ ਦੇ ਚਾਚੇ ਤਾਏ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲੇ ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ ਸ਼ਰੇਆਮ ਚਿੱਟਾ ਵੇਚਿਆ ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤੇ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ ਇਹ ਦੋਨੇ ਤਰ੍ਹਾਂ ਹੀ ਆਸਬੇ ਦੀ ਚਾਚੇ ਤਾਏ ਦੇ ਪੁੱਤ ਹੈ ਜੀ ਜਿਨ੍ਹਾਂ ਦੀ ਆਸ ਵਿੱਚ ਜਿਨ੍ਹਾਂ ਦੇ ਘਰ ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਆ ਉਹ ਆਸਬੇ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ ਜਿਹੜੀ ਇਹ ਨਸ਼ੇ ਸੰਬੰਧੀ ਐਸ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਅੱਗੇ ਆਊਗਾ ਜੀ ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ ਐਡੀ ਵੱਡੀ ਨੌਬਤ ਕਿਉਂ ਆ ਗਈ ਆ ਅੱਧ ਕਰ ਸਾੜਦੇ ਉਹਨਾਂ ਨੇ ਵੱਡੀ ਬੇ ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨੋਂ ਤਰ੍ਹਾਂ ਦੀਆਂ ਪਹਿਲਾਂ ਵੀ ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵੀਰਾਂ ਨੇ ਦੀ ਲੜਾਈ ਹੋਈ ਆ ਜਿਹੜਾ ਦੋਨੋਂ ਤਰ੍ਹਾਂ ਨੂੰ ਉੱਥੇ ਹੀ ਵਹਾ ਕੇ ਸਰਪੰਚ ਵੱਲੋਂ ਉਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ ਇਹ ਪਟ્રોલ ਪੰਪਾਂ ਦੀ ਵਰਤੋਂ ਕੀਤੀ ਗਈ